ਕਿਉਂ ਬਾਈ, ਅੱਜ ਫਿਰ ਚਾਬੀ ਗਵਾਤੀ?
ਨਹੀਂ ਨਹੀਂ।
ਫਿਰ ਅੰਦਰ ਕਿਉਂ ਨਹੀਂ ਜਾਂਦਾ? ਅੰਦਰ ਜਾ ਤਾਂ।
ਨਹੀਂ ਨਹੀਂ, ਮੈਨੂੰ ਕੱਲੇ ਡਰ ਲੱਗਦਾ। ਜਦ ਮਾਸੀ ਆਊਗੀ ਫਿਰ ਅਸੀਂ ਇਕੱਠੇ ਅੰਦਰ ਜਾਵਾਂਗੇ।
ਲੈ ਵੀ ਨਿੱਕੂਆ, ਗੱਡੀ ਲਾ ਸਟੈਂਡ ਤੇ, ਅੱਜ ਇਹਦਾ ਡਰ ਕੱਢਦੇ ਆ। ਓਏ ਅੱਜ ਅਸੀਂ ਜਾਵਾਂਗੇ ਤੇਰੇ ਨਾਲ ਅੰਦਰ, ਦੇਖਦਾ ਤੈਨੂੰ ਕੌਣ ਡਰਾਉਂਦਾ। ਲਿਆ ਚਾਬੀ, ਚੱਲ ਆ ਜਾ।
ਸਾਲਾ ਠਰਕੀ, ਓਏ ਠਰਕੀ, ਆ ਲੈ ਫੜ ਸੇਖ ਆ।
ਓਏ ਦੋ ਮਿੰਟ ਸੁੰਘ ਲੈਣ ਦਿੰਦਾ ਤਾਂ ਤੇਰਾ ਕੀ ਘਸ ਜਾਂਦਾ?
ਮੈਨੂੰ ਸਮਝ ਨਹੀਂ ਲੱਗਦੀ ਤੈਨੂੰ ਇੱਥੇ ਕਿਸ ਚੀਜ਼ ਦਾ ਡਰ ਲੱਗਦਾ?
ਸਾਡੇ ਘਰ 'ਚ ਭੂਤ ਆ।
ਤੇਰੇ ਘਰ ਕੋਈ ਭੂਤ ਨਹੀਂ ਹੈ, ਬਸ ਸੋਹਣੀਆਂ ਸੋਹਣੀਆਂ ਦੋ ਪਰੀਆਂ ਰਹਿੰਦੀਆਂ।
ਉਹ ਦੇਖ, ਇੱਕ ਆ ਗਈ।
ਤੁਸੀਂ ਕੀ ਲਓਗੇ, ਚਾਹ ਕਿ ਠੰਡਾ?
ਮੈਂ ਕਹਿੰਦਾ ਰਹਿਣ ਦਿੰਦੇ।
ਨਹੀਂ ਨਹੀਂ, ਠੰਡ ਬਹੁਤ ਹੈ, ਚਾਹ ਤਾਂ ਚੱਲੂ।
ਜੇ ਇੰਨੇ ਪਿਆਰ ਨਾਲ ਕਹਿੰਦੀ ਹੈ ਤਾਂ ਚਾਹ ਚਾੜ ਲੈ।
ਇੱਕ ਮਿੰਟ ਰੁਕੋ।
ਆ ਕੀ ਲੈਣ ਦਾ?
ਅਸੀਂ ਤਾਂ ਚਾਹ ਲਈ ਮੂੰਹ ਸਵਾਰ ਰਹੇ ਸੀ।
ਮੈਂ ਕਿਹਾ ਚਾਹ ਨਾਲ ਕੁਝ ਖਾਓਗੇ ਵੀ ਤਾਂ?
ਮੈਂ ਕਹਿੰਦਾ ਰਹਿਣ ਦਿੰਦੇ।
ਨਹੀਂ ਨਹੀਂ, ਥੋੜਾ ਜਿਹਾ ਤਾਂ ਖਾ ਲਓ।
ਮੇਰਾ ਖਿਆਲ ਹੈ ਤੁਹਾਨੂੰ ਕੋਈ ਗਲਤਫਹਿਮੀ ਹੋ ਗਈ ਜੀ। ਚੱਲ ਵੀ ਨਿੱਕੂਆ, ਚੱਲਦੇ ਆਂ।
ਭਾਊ, ਤੇਰਾ ਡਰ ਬਿਲਕੁਲ ਜਾਇਜ਼ ਆ।
ਜੇ ਅਗਲੀ ਵਾਰ ਅੰਦਰ ਆਏ ਨਾ ਤਾਂ ਚਾਹ ਤਾਂ ਮੈਂ ਧਰੂੰਗੀ, ਪਰ ਪਿਆਉਂਗੀ ਨਹੀਂ, ਗਰਮ ਗਰਮ ਮੂੰਹ ਤੇ ਪਾਉਂਗੀ। ਦਫਾ ਹੋ ਜਾ।
ਨਾ ਇਹਨਾਂ ਨੂੰ ਕਿਉਂ ਅੰਦਰ ਵਾੜਿਆ ਸੀ, ਦੱਸ ਮੈਨੂੰ?
ਮਾਸੀ, ਮੈਨੂੰ ਅੰਦਰ ਜਾਣ 'ਚ ਡਰ ਲੱਗ ਰਿਹਾ ਸੀ।
ਇੱਕ ਕੰਮ ਕਰ, ਸਾਰੇ ਪਿੰਡ ਨੂੰ ਅੰਦਰ ਵਾੜ ਲੈ, ਤੇਰਾ ਡਰ ਇਕੱਠਾ ਹੀ ਨਿਕਲ ਜੂ। ਅੱਜ ਕੀ ਹੋਇਆ ਜੋ ਤੂੰ ਡਰ ਗਿਆ?
ਮਾਸੀ, ਮੈਂ ਤਾਲਾ ਖੋਲ ਰਿਹਾ ਸੀ।
ਫੇਰ?
ਜਦੋਂ ਮੈਂ ਬੂਹਾ ਖੋਲ ਰਿਹਾ ਸੀ, ਉਹ ਭੂਤ ਭੋਰੇ 'ਚ ਵੜ ਗਿਆ।
ਸਾਹ ਲੈ, ਅੱਜ ਮੈਂ ਤੇਰਾ ਡਰ ਪੱਕਾ ਹੀ ਕੱਢ ਦਿੰਨੀ ਆ। ਆ ਦੇਖ, ਅੱਜ ਤੇਰਾ ਡਰ ਪੱਕਾ ਇਸ ਚਾਬੀ ਨਾਲ ਭੋਰੇ 'ਚ ਬੰਦ ਕਰਤਾ। ਹੁਣ ਆਰਾਮ ਨਾਲ ਸੌਵੀਂ।
ਸਿਮਰ, ਸਿਮਰ,
ਹਾਂਜੀ ਦੀ।
ਆ ਭੋਰੇ ਨੂੰ ਤਾਲਾ ਕਿਹਨੇ ਲਾਇਆ?
ਉਹਦੀ ਬੰਟੀ ਨੇ ਤੰਗ ਕੀਤਾ ਹੋਇਆ ਸੀ।
ਨਾ ਅੱਜ ਕੀ ਹੋਇਆ?
ਉਹਨੇ ਇੱਕੋ ਹੀ ਰੱਟ ਲਾਈ ਹੋਈ ਸੀ, ਮਾਸੀ ਭੋਰੇ 'ਚ ਭੂਤ ਹੈ, ਮਾਸੀ ਭੋਰੇ 'ਚ ਭੂਤ ਹੈ। ਮੈਂ ਸਿਆਪਾ ਹੀ ਮਕਾਤਾ, ਭੋਰੇ ਨੂੰ ਹੀ ਤਾਲਾ ਲਾਤਾ। ਹੁਣ ਭੂਤ ਭੋਰੇ 'ਚੋਂ ਬਾਹਰ ਨਹੀਂ ਆਊਗਾ, ਭੋਰੇ 'ਚ ਹੀ ਰਹੂਗਾ।
ਰਹੂਗਾ ਤਾਂ ਘਰ ਦੇ ਅੰਦਰ ਹੀ ਨਾ। ਚਾਬੀ ਦੇ ਮੈਨੂੰ। ਉਹ ਨਿਆਣਾ ਭੂਤ ਪ੍ਰੇਤ ਦੀਆਂ ਗੱਲਾਂ ਕਰ ਰਿਹਾ ਸੀ ਤਾਂ ਐ ਨਹੀਂ ਵੀ ਉਹਨੂੰ ਸਮਝਾ ਦਾਂ, ਉੱਤੋਂ ਤਾਲਾ ਲਾ ਕੇ ਸਾਬਤ ਕਰਤਾ ਵੀ ਘਰ 'ਚ ਭੂਤ ਹੈ। ਇਹਨੂੰ ਤਾਂ ਮੈਂ ਕੱਢਦੀ ਅੱਜ ਭੂਤ ਨੂੰ ਬਾਹਰ।